Dhan Guru Gobind Singh Ji ਚੈਨਲ ਦੇਖ ਰਹੀ ਸਾਰੀ ਸੰਗਤ ਦਾ ਸਵਾਗਤ ਹੈ ਜੀ। ਸੋ ਅੱਜ ਆਪਾਂ ਕੁਝ ਬੇਨਤੀਆਂ ਆਉਣ ਵਾਲੀ 8-9 ਤਰੀਕ ਦੇ ਸੰਬੰਧ ਦੇ ਵਿੱਚ ਸਾਂਝੀਆਂ ਕਰਾਂਗੇ। 8 ਤੋਂ 9 ਅਪ੍ਰੈਲ ਘਰੋਂ ਬਾਹਰ ਨਾ ਨਿਕਲਣਾ, ਕਾਰ ਹਾਦਸਿਆਂ ਤੱਕ ਹੋ ਸਕਦੇ ਨੇ ਵੱਡੇ ਨੁਕਸਾਨ, ਪੂਰਾ ਪਰਿਵਾਰ ਵੀ ਉਜੜ ਸਕਦਾ ਹੈ। ਇਹ ਜ਼ਰੂਰ ਸੁਣਿਓ, ਕੀ ਕਾਰਨ ਹੈ ਇਸ ਦਾ, ਕੀ ਚੀਜ਼ਾਂ ਨੇ, ਕਿਉਂ ਇੰਨੀਆਂ ਚੀਜ਼ਾਂ 8 ਤਰੀਕ ਨੂੰ ਲੈ ਕੇ ਵਾਇਰਲ ਹੋ ਰਹੀਆਂ ਨੇ। ਸੋ ਮੈਂ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 8 ਤਰੀਕ ਨੂੰ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਹੈ। ਮੈਂ ਇਸ ਦੇ ਬਾਰੇ ਪਹਿਲਾਂ ਵੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਹੋਵੇ। ਤੁਸੀਂ ਇਸ ਦੇ ਬਾਰੇ ਜਾਣਦੇ ਹੋਵੋਗੇ। ਸਾਧ ਸੰਗਤ, ਕਿ 8 ਅਪ੍ਰੈਲ ਨੂੰ ਸੂਰਜ ਗ੍ਰਹਿਣ ਲੱਗੇਗਾ। ਗੁਰਮਤਿ ਇਹਨਾਂ ਚੀਜ਼ਾਂ ਨੂੰ ਪ੍ਰਵਾਨਗੀ ਨਹੀਂ ਦਿੰਦੀ, ਗੁਰਮਤਿ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਪਿਆਰਿਓ, 8 ਅਪ੍ਰੈਲ ਨੂੰ ਲੈ ਕੇ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ। ਸੂਰਜ ਗ੍ਰਹਿਣ ਲੱਗਣਾ ਜੀ, ਤੁਹਾਡਾ ਨੁਕਸਾਨ ਹੋ ਜਾਏਗਾ, ਤੁਸੀਂ ਘਰੋਂ ਨਾ ਨਿਕਲਿਓ, ਤੁਸੀਂ ਐ ਨਾ ਕਰਿਓ, ਤੁਸੀਂ ਉਹ ਨਾ ਕਰਿਓ, ਤੁਹਾਡਾ ਇਹ ਨੁਕਸਾਨ ਹੋਣਾ, ਤੁਹਾਡਾ ਉਹ ਹੋਣਾ, ਤੁਸੀਂ ਆਹ ਨਾ ਕਰਿਓ, ਉਹ ਨਾ ਕਰਿਓ, ਆਹ ਨਾ ਹੋ ਜੇ, ਉਹ ਨਾ ਹੋ ਜਾਏ, ਤੁਸੀਂ ਘਰ ਚੋਂ ਨਾ ਨਿਕਲਿਓ, ਘਰ ਹੀ ਬੰਦ ਰਹੋ, ਸੂਰਜ ਨੂੰ ਮੱਥੇ ਨਾ ਲਾਇਓ। ਬਹੁਤ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਮੈਂ ਉਹਦੇ ਬਾਰੇ ਥੋੜ੍ਹੀਆਂ ਜਿਹੀਆਂ ਬੇਨਤੀਆਂ ਸਾਂਝੀਆਂ ਕਰਦਾ। ਜਿਹੜਾ ਡਰ ਹੁੰਦਾ ਨਾ, ਡਰ ਚਾਹੇ ਤੁਸੀਂ ਸੱਤ ਸਮੁੰਦਰੋਂ ਪਾਰ ਬੈਠੇ ਬੰਦੇ ਨੂੰ ਪਾ ਦਿਓ, ਡਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਬੰਦੇ ਨੂੰ ਅੰਦਰੋਂ ਅੰਦਰੀ ਸਮੇਟ ਲੈਂਦਾ ਹੈ, ਅੰਦਰੋਂ ਅੰਦਰੀ ਇਕੱਠਾ ਕਰ ਲੈਂਦਾ ਹੈ। ਡਰ ਬਹੁਤ ਵੱਡੀ ਚੀਜ਼ ਆ। ਡਰ ਦੇ ਬਾਬਤ 2017 ਦੇ ਵਿੱਚ ਇੱਕ ਗੱਲ ਚੱਲੀ ਸੀ, ਕਹਿੰਦੇ ਬੀਬੀਆਂ ਦੀ ਕੋਈ ਗੁੱਤ ਕੱਟ ਲੈਂਦਾ ਹੈ। ਤੁਰੀ ਜਾਂਦੀ ਇੱਕ ਔਰਤ ਦੀ ਗੁੱਤ ਕੱਟੀ ਗਈ। ਗੱਲ ਸ਼ੁਰੂ ਹੋ ਗਈ। ਉਹਨਾਂ ਵਕਤ ਅਸੀਂ ਪਟਿਆਲੇ ਸੀ, ਬਹੁਤ ਜ਼ਿਆਦਾ ਰੌਲਾ ਪਿਆ। ਕਹਿੰਦੇ ਸ਼ਾਇਦ ਤੁਸੀਂ ਸੁਣਿਆ ਹੀ ਹੋਏਗਾ ਕਿ ਜੀ ਸ਼ਾਮ ਨੂੰ ਬਾਹਰ ਨਾ ਨਿਕਲਿਓ ਜੀ, ਔਰਤਾਂ ਦੀ ਕੋਈ ਗੁੱਤ ਕੱਟ ਕੇ ਲੈ ਜਾਂਦਾ ਜੀ, ਉਂਝ ਹੀ ਪਤਾ ਨਹੀਂ ਹਵਾ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ, ਉਹਦੇ ਨਾਲ ਗੁੱਤ ਕੱਟੀ ਜਾਂਦੀ ਹੈ, ਬੀਬੀਆਂ ਦੇ ਵਾਲ ਕੱਟੇ ਜਾਂਦੇ ਆ ਜੀ, ਐਂ ਹੋ ਜਾਂਦਾ, ਉਹ ਹੋ ਜਾਂਦਾ, ਇਹ ਕੋਈ ਸਾਇਆ ਹੈ, ਇਹ ਕੋਈ ਭੂਤ ਹੈ ਜੀ। ਇੱਦਾਂ ਦੀਆਂ ਅਫਵਾਹਾਂ ਚੱਲ ਪਈਆਂ। ਹਾਲਾਂਕਿ ਹੋਇਆ ਕੁਝ ਵੀ ਨਹੀਂ, ਪਰ ਲੋਕਾਂ ਨੇ ਡਰ ਪਾਤਾ, ਬੀਬੀਆਂ ਭੈਣਾਂ ਘਰੋਂ ਬਾਹਰ ਨਿਕਲਣਾ ਬੰਦ ਕਰ ਗਈਆਂ। ਤੁਸੀਂ ਸੁਣਿਆ ਹੀ ਹੋਊਗਾ।
ਉਸ ਤੋਂ ਬਾਅਦ ਲੋਕ ਇੰਨੇ ਡਰ ਗਏ, ਘਰਾਂ 'ਚ ਹੀ ਦੜ ਗਏ, ਬਹੁਤ ਦਿਨ ਬਾਹਰ ਨਹੀਂ ਨਿਕਲੇ। ਉਸ ਤੋਂ ਪਹਿਲਾਂ 2007 ਦੇ ਵਿੱਚ ਇੱਕ ਗੱਲ ਚੱਲੀ ਸੀ, ਸ਼ਾਇਦ ਤੁਹਾਡੇ ਯਾਦ ਹੋਵੇ, ਉਦੋਂ ਮੋਬਾਈਲ ਫੋਨ ਬਹੁਤ ਘੱਟ ਸੀ, ਅੱਜ ਜਿੰਨੇ ਨਹੀਂ ਸੀ, ਉਦੋਂ ਕੀਪੈਡ ਵਾਲੇ ਫੋਨ ਜ਼ਿਆਦਾ ਸੀ। ਕਹਿੰਦੇ ਜੀ ਫੋਨ ਨਾ ਚੱਕਿਓ, ਉਹਦੇ ਤੇ ਜੇ ਲਾਲ ਅੱਖਰਾਂ ਵਾਲਾ ਫੋਨ ਆਉਂਦਾ ਉਹ ਨਾ ਚੱਕਿਓ। ਕਹਿੰਦੇ ਜਿਹੜਾ ਬੰਦਾ ਉਹ ਫੋਨ ਚੱਕ ਲੈਂਦਾ, ਅਟੈਂਡ ਕਰਦਾ, ਉਹ ਬੰਦੇ ਦੀ ਨਾਲ ਦੀ ਨਾਲ ਮੌਤ ਹੋ ਜਾਂਦੀ ਆ। ਤੁਸੀਂ ਸੁਣਿਆ ਹੋਏਗਾ ਨਾ, ਉਦੋਂ 2007 ਦੀ ਗੱਲ ਹੈ ਇਹ, ਜੇ ਮੈਂ ਭੁੱਲਦਾ ਨਹੀਂ, ਮੈਨੂੰ ਪ੍ਰੋਪਰ ਯਾਦ ਹੈ ਕਿਉਂਕਿ ਮੈਂ ਉਸ ਵਕਤ 7ਵੀਂ 8ਵੀਂ ਦੇ ਵਿੱਚ ਪੜ੍ਹਦਾ ਸੀ ਤੇ ਉਦੋਂ ਮੈਨੂੰ ਯਾਦ ਹੈ ਵੀ ਇਹ ਗੱਲ ਬਹੁਤ ਪ੍ਰਚਲਿਤ ਸੀ। ਸਾਡੇ ਟੀਚਰ ਬਹੁਤ ਡਰਦੇ ਸੀ, ਉਹ ਜਦੋਂ ਕਿਸੇ ਦਾ ਫੋਨ ਆਉਂਦਾ ਸੀ ਨਾ, ਉਹ ਡਰ ਜਾਂਦੇ ਸੀ ਵੀ ਕਿਤੇ ਲਾਲ ਅੱਖਰਾਂ ਵਾਲਾ ਫੋਨ ਤੇ ਨਹੀਂ। ਬਹੁਤ ਜ਼ਿਆਦਾ ਮਤਲਬ ਡਰ ਸੀ ਲੋਕਾਂ ਦੇ ਵਿੱਚ, ਬਹੁਤ ਜ਼ਿਆਦਾ ਡਰੇ ਹੋਏ ਸੀ ਉਹ ਲੋਕ, ਇੰਨੇ ਕੁ ਡਰੇ ਹੋਏ ਸੀ ਮਤਲਬ ਕਿ ਲੋਕ ਇੱਕ ਮਰ ਨਹੀਂ ਸੀ ਸਕਦੇ। ਤੇ ਲੋਕਾਂ ਨੇ ਕਈਆਂ ਨੇ ਡਰ ਕੇ ਸੈੱਲ ਫੋਨ ਹੀ ਆਪਣੇ ਬੰਦ ਕਰ ਦਿੱਤੇ ਸੀ, ਉਹਨਾਂ ਨੇ ਫੋਨ ਰੱਖਣੇ ਕੋਲੇ ਬੰਦ ਕਰਤਾ ਸੀ। ਮਤਲਬ ਡਰ ਇਹੋ ਜਿਹੀ ਚੀਜ਼ ਹੈ ਇੱਕ। ਹੁਣ ਇੱਥੇ ਮੈਂ ਇੱਕ ਬੇਨਤੀ ਕਰਕੇ ਤੁਹਾਡਾ ਧਿਆਨ ਦਿਵਾ ਦੇਵਾਂ, ਡਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਲੋਕਾਂ ਨੂੰ ਘਰੋਂ ਨਿਕਲਣ ਤੇ ਬੰਦ ਕਰ ਦਿੰਦਾ ਹੈ। 8 ਤੇ 9 ਅਪ੍ਰੈਲ ਨੂੰ ਕੁਝ ਇਹੋ ਜਿਹਾ ਡਰ ਹੀ ਪਾਇਆ ਜਾ ਰਿਹਾ ਹੈ, ਕਹਿੰਦੇ ਘਰੋਂ ਬਾਹਰ ਨਾ ਨਿਕਲਿਓ, ਸੂਰਜ ਨੂੰ ਮੱਥੇ ਨਾ ਲਾਇਓ, ਜੇ ਤੁਸੀਂ ਕਾਰ 'ਚ ਜਾ ਰਹੇ ਹੋ ਤੁਹਾਡਾ ਐਕਸੀਡੈਂਟ ਹੋ ਜਾਊਗਾ, ਜੇ ਤੁਸੀਂ ਮੋਟਰਸਾਈਕਲ ਤੇ ਜਾ ਰਹੇ ਹੋ ਜੇ ਤੁਸੀਂ ਬੰਬ ਦੀ ਤਰ੍ਹਾਂ ਉੱਡ ਜਾਓਗੇ, ਤੁਸੀਂ ਬਾਹਰ ਨਿਕਲ ਆਏ ਕਹਿੰਦੇ ਸੂਰਜ ਨੇ ਤੁਹਾਨੂੰ ਆਪਣੇ ਵੱਲ ਹੀ ਖਿੱਚ ਲੈਣਾ। ਗੱਪਾਂ ਦੀ ਕੋਈ ਹੱਦ ਹੁੰਦੀ ਹੈ, ਪਰ ਇਹ ਗੱਪ ਜ਼ਿਆਦਾ ਹੋ ਗਿਆ, ਕਹਿੰਦੇ ਤੁਹਾਨੂੰ ਸੂਰਜ ਨੇ ਆਪਣੇ ਵੱਲ ਹੀ ਖਿੱਚ ਲੈਣਾ। ਬੜੀ ਹੱਦ ਦੀ ਗੱਲ ਹੈ, ਅੱਜ ਤੱਕ ਕਦੇ ਇਹੋ ਜਿਹਾ ਸੁਣਿਆ ਨਹੀਂ, ਨਾ ਹੀ ਕਦੇ ਇਹੋ ਜਿਹਾ ਸਾਇੰਟਿਸਟਾਂ ਨੇ ਕਦੇ ਇਹੋ ਜਿਹੀ ਗੱਲ ਜਿਹੜੀ ਹੈ ਦੱਸੀ ਹੈ, ਤੇ ਇਹੋ ਜਿਹਾ ਅੱਗੇ ਵੀ ਸ਼ਾਇਦ ਭਵਿੱਖ ਦੇ ਵਿੱਚ ਹੋਏਗਾ, ਕਦੇ ਖੁਲਾਸਾ ਨਹੀਂ ਹੋਇਆ। ਸਾਡੇ ਲੋਕ ਇਹੋ ਜਿਹੇ ਨੇ ਜਿਹੜੇ ਬਿਨਾਂ ਗੱਲ ਤੋਂ ਡਰ ਪਾ ਲੈਂਦੇ ਨੇ, ਬਿਨਾਂ ਗੱਲ ਤੋਂ ਆਪਣੇ ਆਪ ਹੀ ਡਰ ਦੇ ਵਿੱਚ ਜਕੜੇ ਰਹਿੰਦੇ ਆ। ਤੇ ਮੈਂ ਬੜਾ ਹੱਸਿਆ ਕਿ ਇੱਦਾਂ ਕਿਵੇਂ ਹੋ ਸਕਦਾ, ਤੁਸੀਂ ਬੰਬ ਦੀ ਤਰ੍ਹਾਂ ਫਟ ਜਾਓਗੇ, ਤੁਹਾਡਾ ਐਕਸੀਡੈਂਟ ਹੋ ਜਾਏਗਾ, ਤੁਸੀਂ ਬਸ ਸੂਰਜ ਵੱਲ ਤੁਹਾਨੂੰ ਆਪਣੇ ਵੱਲ ਖਿੱਚ ਲਏਗਾ, ਆਕਾਸ਼ ਦੇ ਵਿੱਚ ਲੈ ਜਾਏਗਾ, ਤੇ ਫਿਰ ਚੰਦਰ।